ਕਰ ਲਓ ਮੁੰਡੇ ਨੂੰ, ਹੈਂ? ਤੁਰ ਕੇ ਵੀਡੀਓ ਬਣਾਉਣਾ।
ਮੁਰਦਾਬਾਦ! ਕਲਾਨੌਰ ਪੰਚਾਇਤ ਨੂੰ ਖਾਣ ਵਾਲੇ ਚੋਰ ਮੁਰਦਾਬਾਦ! ਕਲਾਨੌਰ ਪੰਚਾਇਤ ਨੂੰ ਖਾਣ ਵਾਲੇ ਚੋਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਕੋਈ ਕਮਿਟਮੈਂਟ ਦਿੰਦੀ ਹੈ ਕਿ ਇਲੈਕਸ਼ਨ ਕਦੋਂ ਕਰਵਾਉਂਦੇ ਆ, ਕਿੰਨੀ ਦੇਰ ਚ ਕਰਵਾਉਂਦੇ ਆ, ਤੇ ਠੀਕ ਆ, ਨਹੀਂ ਤੇ ਅਗਲੀ ਸਾਡੀ ਰਣਨੀਤੀ ਜਿਹੜੀ ਆ, ਅਸੀਂ ਉਹ ਜਲਦੀ ਡਿਸਾਈਡ ਕਰਕੇ ਹਾਈ ਕੋਰਟ ਦੇ ਵਿੱਚ ਅਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਮੂਵ ਕਰਾਂਗੇ। ਅਸੀਂ ਪਹਿਲਾਂ ਵੀ ਇਲੈਕਸ਼ਨ ਹੋਲਡ ਕਰਵਾ ਚੁੱਕੇ ਹਾਂ ਇੱਕ ਵਾਰ ਇੱਥੇ। ਇਸ ਤੋਂ ਪਹਿਲਾਂ ਵੀ ਇੱਕ ਵਾਰ ਅਸੀਂ ਇਲੈਕਸ਼ਨ ਸਟੇ ਕਰਵਾਇਆ ਸੀਗਾ ਜੀ। ਇਲੈਕਸ਼ਨ ਸਟੇ ਕਰਾ, ਉਹਦੀਆਂ ਸਾਡੇ ਕੋਲ ਜਜਮੈਂਟਸ ਵੀ ਪਈਆਂ ਨੇ ਕਲਾਨੌਰ ਦੀਆਂ, ਤੇ ਜੇ ਜ਼ਰੂਰਤ ਪਏਗੀ ਤੇ ਦੁਬਾਰਾ ਹਾਈ ਕੋਰਟ ਦਾ ਰੁਖ ਕਰਾਂਗੇ। ਔਰ ਬਾਈ ਨੇਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਇਹਨਾਂ ਨੂੰ ਬਾਈ ਨੇਮ ਉੱਥੋਂ ਸਮਨਿੰਗ ਕਰਵਾਵਾਂਗੇ ਤੇ ਜਿਹੜਾ ਫਰਦਰ ਆ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ।
ਕਲਾਨੌਰ ਵਿੱਚ ਛੇ ਪੰਚਾਇਤਾਂ ਸਨ, ਛੇ ਪੰਚਾਇਤਾਂ ਸਨ, ਜਾਂ ਉਸ ਤੋਂ ਪਹਿਲਾਂ ਇੱਕ ਵੀ ਪੰਚਾਇਤ ਸੀ ਤਾਂ ਸਾਨੂੰ ਕੰਮ ਕਰਾਉਣੇ ਬਹੁਤ ਆਸਾਨੀ ਨਾਲ ਕੰਮ ਹੁੰਦੇ ਸਨ। ਉਸ ਤੋਂ ਬਾਅਦ ਛੇ ਪੰਚਾਇਤਾਂ ਬਣੀਆਂ। ਛੇ ਪੰਚਾਇਤਾਂ ਦੇ ਵਿੱਚ ਵਾਰਡ ਵਾਈਜ਼ ਛੇ ਛੇ ਮੈਂਬਰ ਨਾਲ ਬਣੇ, ਇੱਕ ਇੱਕ ਸਰਪੰਚ ਬਣਿਆ। ਕਹਿਣ ਦਾ ਭਾਵ ਕਿ ਲਗਭਗ 50-50 ਜਿਹੜੇ ਸ਼ਹਿਰ ਦੇ ਨੁਮਾਇੰਦੇ ਬਣੇ ਤੇ ਸਾਨੂੰ ਕੰਮ ਕਰਾਉਣੇ ਬਹੁਤ ਸੌਖੇ ਹੋ ਗਏ। ਉਸ ਤੋਂ ਬਾਅਦ ਸਾਡੇ ਪੋਲੀਟੀਕਲ ਸਿਆਸੀ ਲੋਕਾਂ ਨੇ ਆਪਣੇ ਹਿੱਤਾਂ ਦੀ ਖਾਤਰ ਇਹ ਪੰਚਾਇਤਾਂ ਭੰਗ ਕਰ ਦਿੱਤੀਆਂ ਤੇ 8 ਸਾਲ ਤੱਕ ਲਗਾਤਾਰ ਇਲੈਕਸ਼ਨ ਨਹੀਂ ਹੋ ਰਹੀ। ਸੋ ਕਲਾਨੌਰ ਨਿਵਾਸੀਆਂ ਨੂੰ ਬਹੁਤ ਤਗੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੋ ਸਾਡੀ ਸਰਕਾਰ ਕੋਲ ਮੰਗ ਹੈ ਕਿ ਜਿਵੇਂ ਬਾਕੀ ਪਿੰਡਾਂ ਵਿੱਚ, ਬਾਕੀ ਪੂਰੇ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ ਤੇ ਕਲਾਨੌਰ ਵਿੱਚ ਕਿਉਂ ਨਹੀਂ? ਹਾਂ, ਜੇ ਕੋਈ ਥੋੜ੍ਹੀ ਬਹੁਤੀ ਮਰਦਮਸ਼ੁਮਾਰੀ ਜਾਂ ਆਪਣਾ ਜੋ ਹੈ ਕਲਾਨੌਰ ਦੀ ਗਿਣਤੀ ਮਿਣਤੀ ਦੀ ਗੱਲ ਹੈ, ਉਹ ਕੁਝ ਦਿਨਾਂ ਵਿੱਚ ਵਾਰਡਬੰਦੀ ਦੀ ਗੱਲ ਹੈ, ਉਹ ਪੂਰੀ ਕਰਕੇ ਤੇ ਕਲਾਨੌਰ ਦੀਆਂ ਪੰਚਾਇਤਾਂ ਬਹਾਲ ਕੀਤੀਆਂ ਜਾਣ। ਇਹ
ਸਾਨੂੰ 10 ਸਾਲ ਹੋ ਗਏ ਨੇ, ਕਿਸੇ ਨੇ ਕੋਈ ਕਹਿੰਦਾ ਮੈਂ ਸਰਪੰਚ ਬਣਨਾ, ਕੋਈ ਕਹਿੰਦਾ ਮੈਂਬਰ ਬਣਨਾ, ਕੋਈ ਸ਼ਹਿਰ ਦਾ ਡਿਵੈਲਪਮੈਂਟ ਨਹੀਂ ਹੋ ਰਹੀ। ਜਿੰਨਾ ਪੈਸਾ ਸੀ ਸਾਰਾ ਖਾਧਾ ਪੀਤਾ ਗਿਆ। ਕੋਈ ਕਿਸੇ ਬੰਨ੍ਹੇ ਖਿੱਚੀ ਫਿਰਦਾ, ਕੋਈ ਕਿਸੇ ਬੰਨ੍ਹੇ ਖਿੱਚੀ ਫਿਰਦਾ। ਇਸ ਕਰਕੇ ਇਹ ਮੇਰੇ ਭਰਾਵਾਂ ਨੇ ਸਾਰਿਆਂ ਨੇ, ਸ਼ਹਿਰ ਵਾਲਿਆਂ ਇਹ ਕਿਹਾ ਵੀ ਅਸੀਂ ਧਰਨਾ ਦਈਏ ਤੇ ਅਸੀਂ ਆਪਣੇ ਸ਼ਹਿਰ ਦਾ ਸਰਪੰਚ ਚੁਣੀਏ ਕਿ ਲੋਕਾਂ ਦੇ ਬੱਚੇ ਆ, ਬੱਚੇ ਜਿਹੜੇ ਪੜ੍ਹਦੇ ਨੇ, ਉਹਨਾਂ ਨੂੰ ਸਰਪੰਚਾਂ ਦੀ ਲੋੜ ਪੈਂਦੀ ਆ। ਤੇ ਇਸ ਕਰਕੇ ਲੰਬੜਦਾਰ ਵਾਲੇ ਦੌੜਦੇ ਨੇ, ਕਦੀ ਕਿਸੇ ਬੰਨੇ ਦੌੜਦੇ ਨੇ। ਇਸ ਕਰਕੇ ਇਹ ਮੇਰੇ ਬੀਡੀਓ ਸਾਹਿਬ ਨੇ, ਇਹਨਾਂ ਨੇ ਲਿਖ ਕੇ ਭੇਜ ਦਿੱਤਾ ਵੀ ਇਹ ਵਾਰਡਬੰਦੀ ਨਹੀਂ ਹੋਈ।
ਕਿਉਂਕਿ
ਦਾ ਕੋਈ ਵੀ ਡਿਸੀਜਨ ਲਵਾਂਗੇ।
ਤੇ ਧਰਨਾਕਾਰੀਆਂ ਦਾ ਕਹਿਣਾ ਵਾ ਕਿ ਏਡੀਸੀ ਸਾਹਿਬ ਵਿਕਾਸ ਜਿਹੜਾ ਵਾ ਸਾਡੇ ਨਾਲ ਆਣ ਕੇ ਗੱਲਬਾਤ ਕਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਦੇ ਬਾਰੇ ਕੋਈ ਵੀ ਕਮੈਂਟ ਨਹੀਂ ਤੁਹਾਨੂੰ ਦੇਣਾ ਚਾਹੁੰਦੀ। ਇਹ ਗੱਲ ਜਿਹੜੀ ਹੈ ਏਡੀਸੀ ਸਰ ਤੱਕ ਕਰਿਓ, ਮੇਰੇ ਸੀਨੀਅਰ ਅਫਸਰ ਆ, ਮੈਂ ਉਹਨਾਂ ਨੂੰ ਕੋਈ ਹੁਕਮ ਨਹੀਂ ਕਰ ਸਕਦੀ ਕਿ ਉਹ ਮੇਰੇ ਦਫ਼ਤਰ ਆ ਕੇ ਤੇ ਕਰਨ।
ਕਿੰਨੀ ਦੇਰ ਤੱਕ ਕਲੀਅਰ ਹੋਏਗਾ ਵੀ ਇਲੈਕਸ਼ਨ ਹੋਣੀ ਜਾਂ ਨਹੀਂ ਹੋਣੀ?
ਇਹਦਾ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਆਉਣਗੀਆਂ ਗਾਈਡਲਾਈਨ, ਉਸ ਹਿਸਾਬ ਨਾਲ ਹੀ ਅਸੀਂ ਦੱਸਾਂਗੇ। ਮੈਂ ਪਹਿਲਾਂ ਤੁਹਾਨੂੰ ਕੁਝ ਵੀ ਇਸ ਬਾਰੇ ਨਹੀਂ ਕਹਿ ਸਕਦੀ।
ਜਿਹੜਾ ਅੱਜ ਦਾ ਧਰਨਾ ਲੱਗਾ, ਇਹਦੇ ਬਾਰੇ ਤੁਸੀਂ ਆਪਣੇ ਸੀਨੀਅਰ ਅਧਿਕਾਰੀ ਨੂੰ ਸੂਚਿਤ ਕੀਤਾ ਇਹਦੇ ਬਾਰੇ?
ਮੈਂ ਸਵੇਰ ਦਾ ਜੀ ਫੋਨ ਕਰ ਦਿੱਤੇ ਦਾ ਆਪਣੇ ਏਡੀਸੀ ਸਰ ਨੂੰ, ਉਹਨਾਂ ਦੀ ਇਹੋ ਹੀ ਆ ਕਿ ਕੋਈ ਗੱਲ ਨਹੀਂ, ਜੋ ਵੀ ਹੈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖੇ ਦਾ, ਉੱਥੋਂ ਜੋ ਵੀ ਸਾਨੂੰ ਜਵਾਬ ਆਏਗਾ ਅਸੀਂ ਉਸ ਹਿਸਾਬ ਨਾਲ ਹੀ ਚੱਲਾਂਗੇ ਨਾ।
ਮੈਡਮ, ਅੱਜ ਫਾਈਲਾਂ ਕਾਗਜ਼ ਭਰੇ ਜਾ ਰਹੇ ਨੇ ਸਾਰੀਆਂ ਪਾਰਟੀਆਂ ਵੱਲੋਂ?
ਹਾਂਜੀ ਜੀ, ਭਰੇ ਜਾ ਰਹੇ। ਹਾਂਜੀ ਜੀ, ਬੈਠੇ ਦੇ ਆ, ਸੈਕਟਰੀ ਦਫ਼ਤਰ ਬੈਠੇ ਦੇ ਆ, ਸਾਰਾ ਕੰਮ ਹੋ ਰਿਹਾ ਜੀ।
Thank you.